ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਵੰਤ ਮਾਨ ਵੀ ਕਹਿੰਦਾ ਚਿੱਟਾ ਖਤਮ ਕਰ ਦਿਆਂਗੇ, ਪੰਜਾਬ ਪੁਲਿਸ ਵੀ ਕਹਿੰਦੀ ਚਿੱਟਾ ਖਤਮ ਕਰ ਦਿਆਂਗੇ। ਖਤਮ ਕਿੱਥੋਂ ਕਰਨਾ ਹੈ? ਜਿਹੜੇ ਖਾਕੀ ਵਰਦੀ ਵਿੱਚ ਪੁਲਿਸ ਵਾਲੇ ਨੇ ਉਹ ਖੁਦ ਚਿੱਟਾ ਵੇਚੀ ਜਾ ਰਹੇ ਨੇ। ਮੈਂ ਗੱਲ ਕਰ ਰਿਹਾ ਬਠਿੰਡੇ ਤੋਂ ਜਿਹੜੀ ਕੁੜੀ ਹੈੱਡ ਕਾਂਸਟੇਬਲ ਫੜੀ ਹੈ ਥਾਰ ਗੱਡੀ ਵਿੱਚ, ਉਹਦੇ ਕੋਲੋਂ ਚਿੱਟਾ ਫੜਿਆ ਗਿਆ। ਪੁਲਿਸ ਨੇ ਤਾਂ ਗ੍ਰਾਮਾਂ ਦੇ ਹਿਸਾਬ ਨਾਲ ਉਹਦੀ ਮਿਕਦਾਰ ਦੱਸੀ ਹੈ, ਪਰ ਉਹ ਕੁੜੀ ਕਿਲੋਆਂ ਦੇ ਹਿਸਾਬ ਨਾਲ ਚਿੱਟਾ ਵੇਚਦੀ ਹੈ। ਦੋ ਹਜ਼ਾਰ ਵੀਹ ਇੱਕੀ ਤੋਂ ਇਹ ਚਿੱਟਾ ਵੇਚਣਾ ਸ਼ੁਰੂ ਕਰਦੀ ਹੈ, ਹੁਣ ਪੱਚੀ ਚੱਲਦਾ, ਪੂਰੇ ਪੰਜ ਸਾਲ ਹੋ ਗਏ। ਪੰਜ ਸਾਲਾਂ ਵਿੱਚ ਇਹ ਕੁੜੀ ਨੇ ਘੱਟੋ ਘੱਟ ਪੰਦਰਾਂ ਵੀਹ ਕਰੋੜ ਰੁਪਈਆ ਚਿੱਟਾ ਵੇਚ ਕੇ ਕਮਾ ਲਿਆ। ਇਹਦੀਆਂ ਤਾਰਾਂ ਹੋਰ ਕਿਹਦੇ ਨਾਲ ਜੁੜੀਆਂ ਨੇ, ਇਹ ਹੁਣ ਰਿਮਾਂਡ ਤੇ ਲਈ ਹੈ, ਦੱਸੂਗੀ। ਮੈਂ ਕਿਉਂ ਕਹਿ ਰਿਹਾ ਵੀ ਜਿਹੜੀ ਕੁੜੀ ਤੋਂ ਥਾਰ ਵਿੱਚ ਚਿੱਟਾ ਫੜਿਆ, ਅਮਨਦੀਪ ਕੌਰ ਇਹਦਾ ਨਾਂ ਹੈ, ਪਿੰਡ ਇਹਦਾ ਹੈ, ਬਠਿੰਡੇ ਵਿੱਚ ਪੈਂਦਾ ਹੈ, ਚੱਕ ਫਤਿਹ ਸਿੰਘ ਵਾਲਾ, ਉੱਥੋਂ ਦੀ ਰਹਿਣ ਵਾਲੀ ਹੈ। ਮੈਂ ਕਿਉਂ ਕਹਿਣਾ ਵੀ ਕਿਲੋਆਂ ਦੇ ਹਿਸਾਬ ਨਾਲ ਇਹ ਕੁੜੀ ਚਿੱਟਾ ਵੇਚਿਆ, ਇਹ ਕੁੜੀ ਚਿੱਟਾ ਵੇਚਦੀ ਹੈ, ਵੇਚਦੀ ਰਹੀ ਹੈ, ਕਿਉਂ ਕਹਿਣਾ? ਇਹਦੇ ਕੋਲੇ ਦੋ ਕਰੋੜ ਦੀ ਕੋਠੀ ਬਠਿੰਡੇ ਦੇ ਪੌਸ਼ ਏਰੀਏ ਦੇ ਵਿੱਚ ਸਭ ਤੋਂ ਮਹਿੰਗੀ, ਔਰ ਪਿੰਡ ਵੀ ਕਹਿੰਦੇ ਕੋਠੀ ਪਾਈ ਹੈ ਇਹਨਾਂ ਨੇ। ਪੰਜ ਪਲਾਟ ਇਹਦੇ ਕੋਲੇ, ਥਾਰ ਗੱਡੀ ਜਿਹਦੇ ਵਿੱਚ ਫੜੀ ਗਈ ਹੈ, ਔਡੀ ਗੱਡੀ ਇਹਦੇ ਕੋਲੇ ਹੈ, ਵਰਨਾ ਗੱਡੀ ਇਹਦੇ ਕੋਲੇ ਹੈ, ਬੋਲਟ ਮੋਟਰਸਾਈਕਲ ਸਕੂਟਰੀ ਇਹਦੇ ਕੋਲੇ ਹੈ। ਔਰ ਇਹਦੇ ਜਿਹੜੇ ਸੂਟ ਨੇ ਪੰਦਰਾਂ ਵੀਹ ਹਜ਼ਾਰ ਤੋਂ ਘੱਟ ਕੋਈ ਸੂਟ ਨਹੀਂ ਹੈਗਾ ਜਿਹੜੇ ਪਾਉਂਦੀ ਹੈ। ਲੱਖ ਲੱਖ ਦੀਆਂ ਘੜੀਆਂ, ਮਹਿੰਗੇ ਮੋਬਾਈਲ ਤੇ ਜਿਊਲਰੀ, ਸੋਨਾ ਕਿੰਨਾ ਮਹਿੰਗਾ ਪਾ ਰਹੀ ਹੈ। ਤੇ ਇਹ ਸਭ ਕੁਝ ਸੱਠ ਸੱਤਰ ਹਜ਼ਾਰ ਦੀ ਤਨਖਾਹ ਦੇ ਨਾਲ ਤਾਂ ਆਇਆ ਨਹੀਂ। ਚਿੱਟਾ ਬੰਦ ਕਰ ਦਿਆਂਗੇ ਜੀ ਅਸੀਂ। ਜਿਹੜੇ ਫੜਨ ਵਾਲੇ ਨੇ ਉਹ ਚਿੱਟਾ ਵੇਚ ਰਹੇ ਨੇ, ਬੰਦ ਕਿੱਥੋਂ ਕਰ ਦਿਓਗੇ? ਕਿਹਦਾ ਬੰਦ ਕਰਾ ਦੋਗੇ ਚਿੱਟਾ ਤੁਸੀਂ? ਬਠਿੰਡੇ ਦੇ ਵਿੱਚ ਇਹ ਕੁੜੀ ਫੜੀ ਗਈ ਥਾਰ ਗੱਡੀ ਦੇ ਵਿੱਚ। ਹੁਣ ਤੁਸੀਂ ਅੰਦਾਜ਼ਾ ਲਾਓ ਵੀ ਜੇ ਇਹ ਕੁੜੀ ਵੀਹ ਜਾਣੀ ਕਿ ਦੋ ਹਜ਼ਾਰ ਵੀਹ ਇੱਕੀ ਤੋਂ ਚਿੱਟਾ ਵੇਚਣਾ ਸ਼ੁਰੂ ਕਰਦੀ ਹੈ, ਤਾਂ ਹੁਣ ਤੱਕ ਇਹਨੇ ਪੰਦਰਾਂ ਵੀਹ ਕਰੋੜ ਰੁਪਈਆ ਸੌਖਾ ਬਣਾ ਲਿਆ ਚਿੱਟਾ ਵੇਚ ਵੇਚ ਕੇ। ਖਾਕੀ ਵਰਦੀ ਕਰਤੀ ਲੀਰਾਂ ਲੀਰਾਂ, ਤੇ ਸ਼ਰਮ ਵਾਲੀ ਕੋਈ ਗੱਲ ਹੀ ਹੈ ਨਹੀਂ। ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਹੈ, ਖਾਕੀ ਵਰਦੀ ਵਿੱਚ ਜਿੰਨੀ ਪੁਲਿਸ ਹੈਗੀ ਆ ਅਸੀਂ ਰਿਸਪੈਕਟ ਕਰਦੇ ਹਾਂ, ਸਾਰੀ ਪੁਲਿਸ ਨਹੀਂ ਮਾੜੀ, ਪਰ ਵੀਹ ਪਰਸੈਂਟ ਪੁਲਿਸ ਦੇ ਵਿੱਚ ਭਾਵੇਂ ਕੁੜੀਆਂ ਨੇ ਭਾਵੇਂ ਮੁੰਡੇ ਨੇ, ਉਹ ਚਿੱਟਾ ਲਾਉਂਦੇ ਵੀ ਹੈ ਤੇ ਚਿੱਟਾ ਵੇਚਦੇ ਵੀ ਹੈ।
ਇਹਦੀ ਇਨਵੈਸਟੀਗੇਸ਼ਨ ਹੋਣੀ ਜ਼ਰੂਰੀ ਹੈ। ਪਰ ਮੈਂ ਇੱਕ ਤੁਹਾਡੇ ਨਾਲ ਵਾਅਦਾ ਕਰਦਾ ਕਿ ਹਾਈ ਕੋਰਟ, ਸੁਪਰੀਮ ਕੋਰਟ ਵਿੱਚ ਜਾਵਾਂਗੇ। ਇੱਕ ਵਕੀਲਾਂ ਦਾ ਪੈਨਲ ਤਿਆਰ ਹੈ, ਪਟੀਸ਼ਨ ਪਾਈ ਜਾਓ, ਸਮੁੱਚੀ ਪੰਜਾਬ ਪੁਲਿਸ ਦੀ ਕਹਿ ਲਈਏ ਇਨਕੁਆਰੀ ਹੋ ਔਰ ਮੈਡੀਕਲ ਹੋ। ਵੀਹ ਪਰਸੈਂਟ ਪੁਲਿਸ ਮੁਲਾਜ਼ਮ ਚਿੱਟਾ ਲਾਉਂਦੇ ਵੀ ਤੇ ਚਿੱਟਾ ਵੇਚਦੇ ਵੀ। ਚਿੱਟਾ ਖਤਮ ਕਿੱਦਾਂ ਕਰ ਦਿਆਂਗੇ ਅਸੀਂ, ਦੱਸੋ ਮੈਨੂੰ। ਹੁਣ ਇਹ ਕੁੜੀ ਹੈ, ਇਹ ਲਾਉਂਦੀ ਵੀ ਹੋਣੀ ਹੈ ਤੇ ਚਿੱਟਾ ਵੇਚਿਆ ਇਹਨੇ ਕਰੋੜਾਂ ਦੇ ਵਿੱਚ ਹੈ। ਹੁਣ ਪੁਲਿਸ ਨੇ ਤਾਂ ਚਾਰ ਪੰਜ ਗ੍ਰਾਮ ਜਾਂ ਚਾਰ ਪੰਜ ਸੌ ਗ੍ਰਾਮ ਦੀ ਗੱਲ ਕਰਤੀ, ਪਰ ਇਹ ਤਾਂ ਕਿਲੋਆਂ ਦੇ ਹਿਸਾਬ ਨਾਲ ਵੇਚਦੀ ਹੈ। ਚਾਰ ਪੰਜ ਸੌ ਗ੍ਰਾਮ ਚਿੱਟਾ ਵੇਚ ਕੇ ਥਾਰ ਗੱਡੀ, ਔਡੀ ਗੱਡੀ, ਵਰਨਾ ਗੱਡੀ, ਦੋ ਕਰੋੜ ਦੀ ਕੋਠੀ, ਪੰਜ ਪੰਜ ਲੱਖ ਦੇ, ਵੀਹ ਵੀਹ ਲੱਖ ਦੇ ਪਲਾਟ, ਪੰਜ ਪੰਜ ਪਲਾਟ, ਇਹ ਐਵੇਂ ਨਹੀਂ ਬਣ ਗਏ। ਇਹਨੇ ਕਰੋੜਾਂ ਰੁਪਈਆ ਬਣਾ ਲਿਆ। ਹੁਣ ਤੁਸੀਂ ਅੰਦਾਜ਼ਾ ਲਾਓ ਵੀ ਜਿਹੜਾ ਭਗਵੰਤ ਮਾਨ ਕਹਿੰਦਾ ਚਿੱਟਾ ਖਤਮ ਕਰ ਦਿਆਂ, ਕੇਜਰੀਵਾਲ ਕਹਿੰਦਾ ਚਿੱਟਾ ਖਤਮ ਕਰ ਦਿਆਂਗੇ, ਖਤਮ ਹੋ ਗਿਆ। ਖਤਮ ਕਰਨਾ ਕਿਹਨੇ ਹੈ? ਜਿਨ੍ਹਾਂ ਨੇ ਖਤਮ ਕਰਨਾ ਸੀ ਉਹ ਤਾਂ ਖਾਕੀ ਵਰਦੀ ਵਿੱਚ ਚਿੱਟਾ ਵੇਚੀ ਜਾਂਦੇ ਆ। ਕੀ ਕਹੋਗੇ ਤੁਸੀਂ? ਕਿੰਨੀਆਂ ਕੁੜੀਆਂ ਹੋਰ ਨੇ? ਹਲੇ ਤਾਂ ਇਹ ਟ੍ਰੇਲਰ ਹੈ, ਪਿਕਚਰ ਤਾਂ ਬਾਕੀ ਹੈ। ਤੇ ਅੱਜ ਮੈਨੂੰ ਘੱਟੋ ਘੱਟ ਤੀਹ ਤੋਂ ਚਾਲੀ ਵਕੀਲਾਂ ਦੇ ਫੋਨ ਆਏ ਨੇ ਘੱਟੋ ਘੱਟ ਇਹ ਕੁੜੀ ਦੀ ਖਬਰ ਸੁਣ ਕੇ। ਕਹਿੰਦੇ ਗਿਆਨੀ ਜੀ ਅਸੀਂ ਹੈਲਪ ਕਰਾਂਗੇ, ਪੂਰਾ ਪੈਨਲ ਤੁਹਾਡੇ ਨਾਲ ਹੋਊਗਾ, ਪਟੀਸ਼ਨ ਪਾਓ, ਜਿੰਨੇ ਵੀ ਖਾਕੀ ਵਰਦੀ ਵਿੱਚ ਮੁਲਾਜ਼ਮ ਨੇ, ਕਹਿੰਦੇ ਉਹਨਾਂ ਦੀ ਇਨਵੈਸਟੀਗੇਸ਼ਨ, ਉਹਨਾਂ ਦੀ ਇਨਕੁਆਰੀ, ਉਹਨਾਂ ਦਾ ਮੈਡੀਕਲ ਹੋਵੇ ਵੀ ਕੌਣ ਨਸ਼ਾ ਕਰਦਾ ਤੇ ਕੌਣ ਨਹੀਂ ਕਰਦਾ। ਹੁਣ ਇਹ ਕੁੜੀ ਹੈ ਜਿਹਦਾ ਜਿਹੜੀ ਫੜੀ ਗਈ ਹੈ, ਇਹ ਕਹਿੰਦੇ ਚਿੱਟਾ ਬੰਦ ਕਰਾਂਗੇ, ਕਰਤਾ ਚਿੱਟਾ ਬੰਦ। ਇੰਨੀ ਪ੍ਰਾਪਰਟੀ ਕਿੱਥੋਂ ਆਈ? ਇਹ ਬੇਨਤੀ ਪ੍ਰਵਾਨ ਕਰਿਓ, ਪੰਜਾਬ ਦੇ ਲੋਕਾਂ ਨੂੰ ਗੌਰ ਕਰਨ ਦੀ ਲੋੜ ਹੈ। ਹੁਣ ਮੈਂ ਜਿਹੜਾ ਸਵਾਲ ਕਰਨ ਲੱਗਾ, ਜਿਹੜੀ ਮੁਹਿੰਮ ਚਲਾਈ ਸੀ ਪੰਜਾਬ ਸਰਕਾਰ ਨੇ, ਜਿਹੜੇ ਨਸ਼ਾ ਤਸਕਰ ਸੀ ਉਹਨਾਂ ਦੇ ਘਰ ਢਾਹੇ ਗਏ, ਬੁਲਡੋਜ਼ਰ ਚਲਾਏ ਗਏ। ਹੁਣ ਇਹ ਕੁੜੀ ਦੀ ਕੋਠੀ ਹੈ, ਪਲਾਟ ਨੇ, ਗੱਡੀਆਂ ਨੇ, ਬੈਂਕ ਬੈਲੈਂਸ ਹੈ, ਉਹ ਸੀਲ ਹੋਊ ਸਾਰਾ ਕੁਛ। ਹੁਣ ਇਹਦੀ ਇਹਦਾ ਘਰ ਢਾਇਆ ਜਾਊ, ਕੋਠੀ ਢਾਈ ਜਾਊ ਇਹਦੀ, ਢਾਹ ਕੇ ਦਿਖਾਓ। ਜੇ ਨਹੀਂ ਢਾਉਂਦੇ ਤਾਂ ਪੰਜਾਬ ਦੀ ਪੁਲਿਸ ਤੇ ਬਹੁਤ ਵੱਡਾ ਕਲੰਕ ਮੱਥੇ ਤੇ ਲੱਗ ਗਿਆ, ਇਹ ਧੋਤਾ ਨਹੀਂ ਜਾਣਾ। ਪੂਰੀ ਦੁਨੀਆ ਦੇ ਵਿੱਚ ਇਹ ਕਲੰਕ ਮੱਥੇ ਤੇ ਲੱਗੂਗਾ ਔਰ ਪੰਜਾਬ ਪੁਲਿਸ ਬਦਨਾਮ ਹੋਊਗੀ। ਮੈਂ ਫੇਰ ਕਹਿ ਦਿੰਦਾ, ਸਾਰੀ ਪੰਜਾਬ ਪੁਲਿਸ ਮਾੜੀ ਨਹੀਂ, ਵੀਹ ਪਰਸੈਂਟ ਇਹ ਲੋਕ ਨੇ ਖਾਕੀ ਵਰਦੀ ਵਿੱਚ ਜਿਨ੍ਹਾਂ ਨੇ ਪੰਜਾਬ ਦਾ ਬੇੜਾ ਗਰਕ ਕਰਤਾ, ਪੰਜਾਬ ਨਸ਼ੇੜੀ ਬਣਾਤਾ। ਨਸ਼ਾ ਤਸਕਰ ਆਪ ਨੇ ਤੇ ਨਸ਼ਾ ਤਸਕਰਾਂ ਦੇ ਨਾਲ ਇਹਨਾਂ ਦੇ ਸਬੰਧ ਨੇ। ਆਹ ਕੁੜੀ ਤੋਂ ਸਿੱਧ ਹੋ ਜਾਂਦਾ ਹੈ ਕਿ ਪੰਜਾਬ ਪੁਲਿਸ ਕੀ ਕਰ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।